ਉਹ ਘਰ ਉਹ ਸੁੰਨਾ ਸੀਗਾ, ਉਹ ਹਵੇਲੀ ਸੁੰਨੀ ਸੀਗੀ ਔਰ ਜਦੋਂ ਵੀ ਕਿਤੇ ਉਹਦੇ ਫਾਦਰ ਨਾਲ ਜਾਂ ਮਦਰ ਨਾਲ ਗੱਲ ਹੁੰਦੀ ਸੀਗੀ ਤੇ ਉਹਨਾਂ ਨੂੰ ਉਹ ਖਾਣ ਨੂੰ ਪੈਂਦੀ ਸੀਗੀ ਹਵੇਲੀ, ਹੈ ਨਾ।
ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਉਹ ਆਪੇ ਹੀ ਮਰ ਜਾਂਦੇ ਜੋ ਦੂਜਿਆਂ ਨੂੰ ਮਾਰਦੇ।
ਆਲ ਓਵਰ ਵਰਲਡ ਸਾਰੇ ਲੋਕੀ ਅਰਦਾਸ ਕਰ ਰਹੇ ਸੀਗੇ Sidhu ਦੀ ਫੈਮਿਲੀ ਵਾਸਤੇ ਸੋ that ਕਿ ਉਹਨਾਂ ਦੇ ਘਰ ਬੇਬੀ ਆਵੇ। ਔਰ ਜਦੋਂ ਅੱਜ ਸਵੇਰੇ ਸਵੇਰੇ ਮੈਨੂੰ ਐਕਚੁਅਲੀ ਕਿਸੇ ਚੈਨਲ ਵਾਲੇ ਨੇ ਫੋਨ ਕਰਕੇ ਇਹ ਖੁਸ਼ਖਬਰੀ ਦਿੱਤੀ ਐਂਡ ਅੱਜ ਦਾ ਦਿਨ ਜਿਹੜਾ ਹੈ ਉਹ ਬਹੁਤ ਹੀ ਵਧੀਆ ਨਿਕਲਿਆ।
ਕਰਤਾਰ ਦੇ ਰੰਗ ਕਿਵੇਂ ਦੇ ਲੱਗੇ ਅੱਜ ਤੁਹਾਨੂੰ ਦੇਖ ਕੇ? ਕਿਉਂਕਿ ਬੜੀਆਂ ਚੀਜ਼ਾਂ ਹੁੰਦੀਆਂ ਨੇ, ਬੰਦੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਇੱਕਦਮ। ਅੱਜ ਕਰਤਾਰ ਦੇ ਰੰਗ ਤਾਂ ਹੂਬਹੂ ਦੇਖੇ।
ਵਾਹਿਗੁਰੂ ਦੀ ਮਿਹਰ ਹੈ ਔਰ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਪੋਜ਼ੀਟਿਵਿਟੀ ਦੀਆਂ ਵਾਈਬਸ ਜਿਹੜੀਆਂ ਨੇ ਯੂਨੀਵਰਸ 'ਚ ਭੇਜਦੇ ਹੋ ਔਰ ਜਦੋਂ ਇੰਨੇ ਲੋਕੀ ਇਕੱਠੇ ਭੇਜਦੇ ਆ ਔਰ ਉਹਦਾ ਉਹਦਾ ਰਿਜ਼ਲਟ ਤੇ ਵਧੀਆ ਹੀ ਆਉਂਦਾ ਆ।
ਮੈਮ, ਭਾਵੁਕ ਹੋ ਰਹੇ ਹੋ ਤੁਸੀਂ ਵੀ, ਸਭ ਦੀਆਂ ਅੱਖਾਂ ਭਰ ਆਈਆਂ ਨੇ। ਇੱਕ ਉਦੋਂ ਅੱਖਾਂ ਭਰੀਆਂ ਸੀ ਜਦੋਂ Sidhu ਗਿਆ, ਉਨੱਤੀ ਮਈ ਕਾਲੀ ਰਾਤ ਸੀਗੀ। ਅੱਜ ਵੀ ਸਭ ਦੀਆਂ ਅੱਖਾਂ ਭਰ ਰਹੀਆਂ ਨੇ ਕਿ Sidhu ਵਾਪਸ ਆ ਗਿਆ, ਅਜਿਹੇ ਕਿਹਾ ਜਾ ਰਿਹਾ।
ਬਿਲਕੁਲ, because ਥੋੜ੍ਹੇ ਦਿਨ ਥੋੜ੍ਹੇ ਮਹੀਨਿਆਂ ਪਹਿਲਾਂ ਜਦੋਂ ਪ੍ਰੋਟੈਸਟ ਹੋ ਰਿਹਾ ਸੀਗਾ Sidhu ਦਾ ਤੇ Sidhu ਦੇ ਭਤੀਜੇ ਨੇ ਮੇਰੀ ਗੋਦੀ 'ਚ ਬਹਿ ਕੇ ਮੈਨੂੰ ਇਹ ਗੱਲ ਦੱਸੀ ਸੀਗੀ ਐਂਡ ਉਹ ਅਸੀਂ ਕੋਈ ਚੈਨਲ ਸੀਗਾ ਉਹਨਾਂ ਉਹਦੇ ਸਾਹਮਣੇ ਵੀ ਮੈਂ ਉਹਨੂੰ ਕਿਹਾ ਸੀਗਾ ਕਿ ਬੋਲ ਐਂਡ ਔਰ ਉਹ ਗੱਲ ਮੈਨੂੰ ਅੱਜ ਯਾਦ ਆਈ ਕਿ ਐਕਚੁਅਲ 'ਚ ਉਹ ਬੱਚੇ ਨੇ ਜਿਹੜਾ ਡ੍ਰੀਮ ਵੇਖਿਆ ਸੀਗਾ ਉਹ ਪੂਰਾ ਹੋ ਗਿਆ।
ਹੂੰ ਇੱਕ Sidhu ਦਾ ਗਾਣਾ ਸੀਗਾ ਕਿ ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਸੁਣਿਆ ਤੁਸੀਂ?
ਅੱਛਾ, ਹਾਂਜੀ ਸੁਣਿਆ।
ਹੁਣ ਕਈਆਂ ਨੂੰ ਤਾਂ ਲੇਲੜੀਆਂ ਪੇਲੜੀਆਂ ਪੈ ਗਈਆਂ ਹੋਣਗੀਆਂ ਇਹ ਆ ਕੇ ਵੀ Sidhu ਦਾ ਭਰਾ ਆ ਗਿਆ ਛੋਟਾ। ਹੁਣ Sidhu ਅਕਸਰ ਕਿਹਾ ਕਰਦਾ ਸੀਗਾ, ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਉਹ ਆਪੇ ਹੀ ਮਰ ਜਾਂਦੇ ਜੋ ਦੂਜਿਆਂ ਨੂੰ ਮਾਰਦੇ। Sidhu ਦੀ ਹਵੇਲੀ ਫਿਰ ਤੋਂ ਖੁਸ਼ੀ ਆਈ ਹੈ, ਪਰ ਨਾਲ ਦੀ ਨਾਲ ਜਸਟਿਸ ਵੀ ਮੰਗਿਆ ਜਾ ਰਿਹਾ। ਲੋਕਾਂ ਨੇ ਸੋਸ਼ਲ ਮੀਡੀਆ ਭਰ ਦਿੱਤਾ ਅੱਜ ਵਧਾਈਆਂ ਦੇ ਦੇ ਕੇ। ਗੱਲਬਾਤ ਕਰਾਂਗੇ, ਸਾਡੇ ਨਾਲ Sonia Mann ਨੇ। ਮੈਮ, ਅੱਜ ਖੁਸ਼ੀ ਆਈ ਹੈ Sidhu ਦੇ ਘਰ ਹਵੇਲੀ ਦੇ ਵਿੱਚ, ਤੁਸੀਂ ਕਿਵੇਂ ਦੇਖਦੇ ਹੋ? ਅਕਸਰ Sidhu ਦੇ ਗਾਣੇ ਚੜ੍ਹਦੀ ਕਲਾ ਦਾ ਪ੍ਰਤੀਕ ਦਿੰਦੇ ਨੇ, ਤੁਸੀਂ ਹਮੇਸ਼ਾ ਸਪੋਰਟ ਕੀਤੀ ਹੈ Sidhu ਨੂੰ ਤੇ Sidhu ਦੇ ਪਰਿਵਾਰ ਨੂੰ।
ਵੇਖੋ ਜੀ, ਬਹੁਤ ਵਧੀਆ ਗੱਲ ਹੈ ਐਂਡ ਬਹੁਤ ਖੁਸ਼ੀ ਦੀ ਗੱਲ ਹੈ। ਔਰ ਜਦੋਂ ਅੱਜ ਸਵੇਰੇ ਸਵੇਰੇ ਮੈਨੂੰ ਐਕਚੁਅਲੀ ਕਿਸੇ ਚੈਨਲ ਵਾਲੇ ਨੇ ਫੋਨ ਕਰਕੇ ਇਹ ਖੁਸ਼ਖਬਰੀ ਦਿੱਤੀ ਐਂਡ ਅੱਜ ਦਾ ਦਿਨ ਜਿਹੜਾ ਹੈ ਉਹ ਬਹੁਤ ਹੀ ਵਧੀਆ ਨਿਕਲਿਆ।
ਹੂੰ
ਸੋ ਵੇਖੋ, ਸਾਰਿਆਂ ਦੀਆਂ ਅਰਦਾਸਾਂ ਆ, ਆਲ ਓਵਰ ਵਰਲਡ ਸਾਰੇ ਲੋਕੀ ਅਰਦਾਸ ਕਰ ਰਹੇ ਸੀਗੇ Sidhu ਦੀ ਫੈਮਿਲੀ ਵਾਸਤੇ ਸੋ ਦੈਟ ਕਿ ਉਹਨਾਂ ਦੇ ਘਰ ਬੇਬੀ ਆਵੇ ਐਂਡ ਬੇਬੀ ਬੋਏ ਆਵੇ।
ਜੀ। ਹੂੰ ਹੂੰ ਹੂੰ
ਸੋ ਬਹੁਤ ਖੁਸ਼ੀ ਦੀ ਗੱਲ ਹੈ।
ਸ਼ੁਰੂ ਦੇ ਵਿੱਚ ਇਹੀ ਕਿਹਾ ਕਿ ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ। ਕਰਤਾਰ ਦੇ ਰੰਗ ਕਿਵੇਂ ਦੇ ਲੱਗੇ ਅੱਜ ਤੁਹਾਨੂੰ ਦੇਖ ਕੇ? ਕਿਉਂਕਿ ਬੜੀਆਂ ਚੀਜ਼ਾਂ ਹੁੰਦੀਆਂ ਨੇ, ਬੰਦੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਇੱਕਦਮ। ਅੱਜ ਕਰਤਾਰ ਦੇ ਰੰਗ ਤਾਂ ਹੂਬਹੂ ਦੇਖੇ।
ਵੇਖੋ ਜੀ, ਸਹੀ ਗੱਲ ਹੈ ਔਰ ਕਿ ਵਾਹਿਗੁਰੂ ਦੀ ਮਿਹਰ ਹੈ ਔਰ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਪੋਜ਼ੀਟਿਵਿਟੀ ਦੀਆਂ ਵਾਈਬਸ ਜਿਹੜੀਆਂ ਨੇ ਯੂਨੀਵਰਸ 'ਚ ਭੇਜਦੇ ਹੋ, ਔਰ ਜਦੋਂ ਇੰਨੇ ਲੋਕ ਇਕੱਠੇ ਭੇਜਦੇ ਆ ਔਰ ਉਹਦਾ ਉਹਦਾ ਰਿਜ਼ਲਟ ਤਾਂ ਵਧੀਆ ਹੀ ਆਉਂਦਾ ਆ।
ਹੂੰ ਹੂੰ ਹੂੰ
ਔਰ ਸੱਚੀ ਗੱਲ ਹੈ, ਉਹਨਾਂ ਦੇ ਘਰ ਇਹ ਖੁਸ਼ੀ ਆਉਣੀ ਜ਼ਰੂਰੀ ਸੀਗੀ, because ਹਰ ਕੋਈ ਬੰਦਾ ਆਪਣੀ ਆਪਣੀ ਲਾਈਫ 'ਚ ਬਿਜ਼ੀ ਹੁੰਦਾ ਆ, ਔਰ ਉਹ ਘਰ ਉਹ ਸੁੰਨਾ ਸੀਗਾ, ਉਹ ਹਵੇਲੀ ਸੁੰਨੀ ਸੀਗੀ।
ਹੂੰ ਹੂੰ
ਔਰ ਜਦੋਂ ਵੀ ਕਿਤੇ ਉਹਦੇ ਫਾਦਰ ਨਾਲ ਜਾਂ ਮਦਰ ਨਾਲ ਗੱਲ ਹੁੰਦੀ ਸੀਗੀ ਤਾਂ ਉਹਨਾਂ ਨੂੰ ਉਹ ਖਾਣ ਨੂੰ ਪੈਂਦੀ ਸੀਗੀ ਹਵੇਲੀ, ਹੈ ਨਾ, ਰਾਤ ਨੂੰ, ਸਵੇਰੇ, ਕਿਉਂਕਿ ਕੋਈ ਬੰਦਾ ਹੁੰਦਾ ਹੈ ਕਿਸੇ ਦੀ ਉਡੀਕ ਕਰਦਾ ਹੈ, ਬਟ ਉਹ ਕਿਹਦੀ ਉਡੀਕ ਕਰਦੇ, ਹੈ ਨਾ।
ਜੀ। ਹੂੰ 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 ਹੂੰ
ਅੱਜ ਉਸ ਘਰ ਦੇ ਵਿੱਚ ਖੁਸ਼ੀ ਆਈ ਹੈ ਸੱਚੀ, ਮਤਲਬ ਮੈਨੂੰ ਲੱਗਦਾ ਪੂਰੇ ਪੂਰੇ ਹੀ ਵਰਲਡ ਦੇ ਵਿੱਚ ਜਿੰਨੇ ਲੋਕ ਹੈ ਉਹਦੇ ਚਾਹਣ ਵਾਲੇ, ਸਾਰਿਆਂ ਦੇ ਚਿਹਰਿਆਂ ਦੇ ਉੱਤੇ ਖੁਸ਼ੀ ਹੈ ਔਰ ਇਮੋਸ਼ਨਲ ਵੀ ਨੇ ਸਾਰੇ, ਔਰ ਉਹ ਖੁਸ਼ੀ ਕਰਕੇ।
ਹੂੰ ਹੂੰ ਮੈਮ, ਭਾਵੁਕ ਹੋ ਰਹੇ ਹੋ ਤੁਸੀਂ ਵੀ, ਸਭ ਦੀਆਂ ਅੱਖਾਂ ਭਰ ਆਈਆਂ ਨੇ। ਇੱਕ ਉਦੋਂ ਅੱਖਾਂ ਭਰੀਆਂ ਸੀ ਜਦੋਂ ਸਿੱਧੂ ਗਿਆ, ਉਨੱਤੀ ਮਈ ਕਾਲੀ ਰਾਤ ਸੀਗੀ। ਅੱਜ ਵੀ ਸਭ ਦੀਆਂ ਅੱਖਾਂ ਭਰ ਰਹੀਆਂ ਨੇ ਕਿ ਸਿੱਧੂ ਵਾਪਸ ਆ ਗਿਆ, ਅਜਿਹੇ ਕਿਹਾ ਜਾ ਰਿਹਾ। ਤੁਹਾਨੂੰ ਸਭ ਤੋਂ ਪਹਿਲਾਂ ਮਹਿਸੂਸ ਕੀ ਹੋਇਆ ਜਦੋਂ ਇਹ ਖਬਰ ਸੁਣੀ ਕਿ ਵਾਕਈ ਅਜਿਹਾ ਹੋ ਗਿਆ?
ਬਿਲਕੁਲ, because ਥੋੜ੍ਹੇ ਦਿਨ ਥੋੜ੍ਹੇ ਮਹੀਨਿਆਂ ਪਹਿਲਾਂ ਜਦੋਂ ਪ੍ਰੋਟੈਸਟ ਹੋ ਰਿਹਾ ਸੀਗਾ ਸਿੱਧੂ ਦਾ, ਅਤੇ ਸਿੱਧੂ ਦੇ ਭਤੀਜੇ ਨੇ ਮੇਰੀ ਗੋਦੀ 'ਚ ਬਹਿ ਕੇ ਮੈਨੂੰ ਇਹ ਗੱਲ ਦੱਸੀ ਸੀਗੀ, ਐਂਡ ਉਹ ਅਸੀਂ ਕੋਈ ਚੈਨਲ ਸੀਗਾ ਉਹਨਾਂ ਉਹਦੇ ਸਾਹਮਣੇ ਵੀ ਮੈਂ ਉਹਨੂੰ ਕਿਹਾ ਸੀਗਾ ਕਿ ਬੋਲ, ਐਂਡ ਔਰ ਉਹ ਗੱਲ ਮੈਨੂੰ ਅੱਜ ਯਾਦ ਆਈ ਕਿ ਐਕਚੁਅਲ 'ਚ ਉਹ ਬੱਚੇ ਨੇ ਜਿਹੜਾ ਡਰੀਮ ਵੇਖਿਆ ਸੀਗਾ ਉਹ ਪੂਰਾ ਹੋ ਗਿਆ।
ਹੂੰ ਹੂੰ ਕਦੇ ਸਿੱਧੂ ਦੇ ਨਾਲ ਗੱਲ ਹੋਈ ਹੋਵੇ, ਉਹ ਸਮਾਂ ਚੇਤੇ ਆ ਗਿਆ ਹੋਵੇ ਇੱਕੋਦਮ ਵੀ ਅੱਗੇ ਵੀ ਜਾ ਕੇ ਕੀ ਪਤਾ ਸਿੱਧੂ ਦੇ ਉਹ ਛੋਟੇ ਭਰਾ ਨੇ ਕੀ ਕੁਛ ਅੱਗੇ ਕੈਰੀ ਕਰਨਾ।
ਆਏ ਮੈਂ ਤਾਂ ਬਲੈਸਿੰਗਸ ਹੀ ਦਊਂਗੀ ਕਿ ਉਹ ਵੀ ਸਿੱਧੂ ਤੋਂ ਵੀ ਵੱਡਾ ਸਟਾਰ ਬਣੇ, you know ਔਰ ਛੋਟਾ ਜਿਹਾ ਬੱਚਾ ਹੈ ਔਰ ਮਤਲਬ ਬਹੁਤ ਸਾਰੀਆਂ ਖੁਸ਼ੀਆਂ ਲੈ ਕੇ ਆਇਆ।
ਕਿਆ ਬਾਤ ਹੈ।
ਔਰ ਤੁਸੀਂ ਇਹ ਸੋਚੋ ਵੀ ਉਹਨੇ ਜੰਮਦਿਆਂ ਸਾਰ ਹੀ ਇੰਨੀਆਂ ਖੁਸ਼ੀਆਂ ਦੇ ਦਿੱਤੀਆਂ, ਆਲ ਓਵਰ ਵਰਲਡ ਇੰਨੀਆਂ ਖੁਸ਼ੀਆਂ ਦੇ ਦਿੱਤੀਆਂ, ਸੋ ਕਿੰਨਾ ਵੱਡਾ ਸਟਾਰ ਹੋਊਗਾ।
ਹੂੰ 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 ਜੀ ਜੀ। ਇੱਕ ਸਿੱਧੂ ਦਾ ਗਾਣਾ ਸੀਗਾ ਕਿ ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਸੁਣਿਆ ਤੁਸੀਂ?
ਅੱਛਾ, ਹਾਂਜੀ, ਸੁਣਿਆ।
ਹੁਣ ਕਈਆਂ ਨੂੰ ਤਾਂ ਲੇਲੜੀਆਂ ਪੇਲੜੀਆਂ ਪੈ ਗਈਆਂ ਹੋਣਗੀਆਂ ਇਹ ਆ ਕੇ ਵੀ ਸਿੱਧੂ ਦਾ ਭਰਾ ਆ ਗਿਆ ਛੋਟਾ ਹੁਣ।
ਵੇਖੋ, ਉਹ ਗੱਲ ਤਾਂ ਠੀਕ ਹੈ, ਬਟ ਮੈਨੂੰ ਇਹ ਲੱਗਦਾ ਵੀ ਵੇਖੋ, ਬੱਚੇ ਨੂੰ ਹਮੇਸ਼ਾ ਕਿਸੇ ਵੀ ਤਰੀਕੇ ਦੀ ਨੈਗੇਟਿਵਿਟੀ ਤੋਂ ਦੂਰ ਰੱਖਣਾ ਚਾਹੀਦਾ।
ਦੂਰ ਰੱਖਣਾ ਚਾਹੀਦਾ। ਹੂੰ ਹੂੰ
ਹਾਂ, ਬੱਚੇ ਨੂੰ ਉਸ ਮਾਹੌਲ ਦੇ ਵਿੱਚ ਨਹੀਂ, ਉਹ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ, ਹੈ ਨਾ।
ਹੂੰ
ਠੀਕ ਆ, ਉਹ ਗਾਣੇ ਉਹਦੇ ਸੀਗੇ, ਬਹੁਤ ਵਧੀਆ ਬੋਲ ਸੀਗੇ, ਬਟ ਉਹਨੂੰ ਉਸ ਚੀਜ਼ਾਂ ਤੋਂ, ਉਸ ਮਾਹੌਲ ਤੋਂ ਦੂਰ ਰੱਖਣਾ ਚਾਹੀਦਾ।
ਹੂੰ ਤੁਸੀਂ ਹੁਣ ਜਾਓਗੇ ਮਾਤਾ ਪਿਤਾ ਨੂੰ ਮਿਲਣ ਦੇ ਲਈ ਕਿ ਬੈਸਟ ਵਿਸ਼ਿਜ਼ ਹੁਣ ਤੁਸੀਂ ਦੇ ਹੀ ਰਹੇ ਹੋ?
ਫੋਰ ਸ਼ੋਰ ਮੈਂ ਜਾਊਂਗੀ ਉਹਨਾਂ ਨੂੰ ਮਿਲਣ ਵਾਸਤੇ, ਐਂਡ ਇਨਫੈਕਟ ਮੇਰਾ ਵੀ ਮਨ ਹੈ ਕਿ ਮੈਂ ਉਹਨੂੰ ਗੋਦੀ 'ਚ ਚੁੱਕਾਂ।
ਹੂੰ ਜਿਵੇਂ ਮੈਮ ਚਰਚਾਵਾਂ ਚੱਲਦੀਆਂ ਰਹਿੰਦੀਆਂ ਸੀਗੀਆਂ ਕਿ ਸਿੱਧੂ ਦੇ ਮਾਤਾ ਪੁੱਤ ਨੂੰ ਜਨਮ ਦੇਣ ਵਾਲੇ ਆ, ਬੜੀਆਂ ਅਫਵਾਹਾਂ ਸੀਗੀਆਂ, ਉਹਨਾਂ 'ਤੇ ਹੁਣ ਬਾਪੂ ਨੇ ਕਲੀਅਰ ਕੀਤਾ, ਬੜੇ ਆਪਣਾ ਕੰਟਰੋਲ ਕੀਤਾ ਹੋਇਆ ਸੀਗਾ। ਤੁਸੀਂ ਵੀ ਇਹ ਮਹਿਸੂਸ ਕਰ ਰਹੇ ਸੀ ਕਿ ਇਹ ਖਬਰ ਸੱਚੀ ਹੋਵੇ?
ਬਿਲਕੁਲ, ਮੈਨੂੰ ਇਹ ਗੱਲ ਬਹੁਤ ਪਹਿਲੋਂ I think ਕਿਸੇ ਕਲਾਕਾਰ ਨੇ ਹੀ ਸ਼ੇਅਰ ਕੀਤੀ ਸੀ, ਮੈਂ ਨਾਮ ਨਹੀਂ ਲਊਂਗੀ, ਔਰ ਬਹੁਤ ਖੁਸ਼ੀ ਦੀ ਗੱਲ ਹੈ, ਔਰ ਮੈਨੂੰ ਤਾਂ ਐਕਚੁਅਲੀ ਪਤਾ ਸੀਗਾ, ਸੋ because ਅਫਵਾਹਾਂ 'ਤੇ ਲੋਕਾਂ ਨੂੰ ਲੱਗ ਰਹੀਆਂ ਸੀਗੀਆਂ, ਬਟ ਮੈਨੂੰ ਪਤਾ ਸੀਗਾ ਐਂਡ ਅਸੀਂ ਬਹੁਤ ਖੁਸ਼ ਸੀਗੇ ਇਸ ਗੱਲ ਨੂੰ ਲੈ ਕੇ।
ਹੂੰ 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 ਕੋਈ ਸੁਨੇਹਾ ਦੇਣਾ ਚਾਹੋਗੇ ਉਹਨਾਂ ਚਾਹਣ ਵਾਲਿਆਂ ਨੂੰ Sidhu ਨੂੰ ਤੇ ਹੁਣ ਛੋਟੇ Sidhu ਨੂੰ ਚਾਹਣ ਵਾਲਿਆਂ ਵਾਸਤੇ?
ਮੈਂ ਤੇ ਇਹੀ ਸੁਨੇਹਾ ਦੇਹਾ ਦੇਣਾ ਚਾਹੂੰਗੀ ਕਿ ਤੁਹਾਨੂੰ ਸਾਰਿਆਂ ਨੂੰ ਬਲੇਸਿੰਗਸ, ਸਾਰੇ ਹੀ ਬਲੇਸਿੰਗਸ ਦੇ ਰਹੇ ਨੇ ਔਰ ਔਰ ਉਹ ਸੁਪਰਸਟਾਰ ਨੂੰ ਔਰ ਸਾਡੇ Sidhu ਦੇ ਛੋਟੇ ਭਰਾ ਨੂੰ।
ਹੂੰ
ਅਸੀਂ ਮੈਂ ਤੇ ਸਾਰੇ ਬਹੁਤ ਸਾਰੇ ਕੁਐਸਚਨ ਪਾ ਰਹੇ ਸੀਗੇ ਕਿ Sidhu ਦੇ ਛੋਟੇ ਭਰਾ ਦਾ ਨਾਮ ਕੀ ਰੱਖਿਆ ਜਾਊਗਾ।
ਹੂੰ
ਸੋ ਸਾਡੇ ਵਾਸਤੇ ਤੇ ਉਹ Sidhu ਹੀ ਹੈ, ਅਸੀਂ ਤੇ ਉਹਨੂੰ Sidhu ਹੀ ਕਵਾਂਗੇ ਬੇਸਿਕਲੀ।
ਹੂੰ ਹੂੰ
ਐਂਡ ਬਾਕੀ ਬਸ ਇਹੀ ਹੈ ਵੀ ਵਧੀਆ ਹੋਵੇ ਸਾਰਾ ਕੁਛ ਐਂਡ ਸਾਰਾ ਪੋਜ਼ੀਟਿਵ ਹੋ ਰਿਹਾ ਐਂਡ ਪੋਜ਼ੀਟਿਵ ਹੀ ਹੋਵੇ।
ਜੀ ਜੀ, ਬਹੁਤ ਸ਼ੁਕਰੀਆ। ਮੈਮ ਸਾਡੇ ਨਾਲ ਸੀਗੇ, ਗੱਲਬਾਤ ਕਰ ਰਹੇ ਸੀਗੇ। ਤਾਂ Sidhu ਦੀ ਵਾਪਸੀ ਹੋਈ ਹੈ, ਅਜਿਹੇ ਜਿਹੜੇ ਲੋਕ ਕਮੈਂਟ ਕਰ ਰਹੇ ਨੇ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸਾਂਝਾ ਕਰਿਓ। ਕੈਮ ਸਹਿਯੋਗ ਦੇ ਸੀ ਰਮਨੀਤ, ਧੰਨਵਾਦ।
ਉਹ ਘਰ ਉਹ ਸੁੰਨਾ ਸੀਗਾ, ਉਹ ਹਵੇਲੀ ਸੁੰਨੀ ਸੀਗੀ ਔਰ ਜਦੋਂ ਵੀ ਕਿਤੇ ਉਹਦੇ ਫਾਦਰ ਨਾਲ ਜਾਂ ਮਦਰ ਨਾਲ ਗੱਲ ਹੁੰਦੀ ਸੀਗੀ ਤੇ ਉਹਨਾਂ ਨੂੰ ਉਹ ਖਾਣ ਨੂੰ ਪੈਂਦੀ ਸੀਗੀ ਹਵੇਲੀ, ਹੈ ਨਾ।
ਜੀ। ਦੇਖੀ ਚੱਲ ਮਰਦਾਨਿਆਂ ਰੰਗ ਕਰਤਾਰ ਦੇ, ਉਹ ਆਪੇ ਹੀ ਮਰ ਜਾਂਦੇ ਜੋ ਦੂਜਿਆਂ ਨੂੰ ਮਾਰਦੇ।
ਆਲ ਓਵਰ ਵਰਲਡ ਸਾਰੇ ਲੋਕੀ ਅਰਦਾਸ ਕਰ ਰਹੇ ਸੀਗੇ Sidhu ਦੀ ਫੈਮਿਲੀ ਵਾਸਤੇ, ਸੋ ਦੈਟ ਕਿ ਉਹਨਾਂ ਦੇ ਘਰ ਬੇਬੀ ਆਵੇ।
ਹੂੰ
ਔਰ ਜਦੋਂ ਅੱਜ ਸਵੇਰੇ ਸਵੇਰੇ ਮੈਨੂੰ ਐਕਚੁਅਲੀ ਕਿਸੇ ਚੈਨਲ ਵਾਲੇ ਨੇ ਫੋਨ ਕਰਕੇ ਇਹ ਖੁਸ਼ਖਬਰੀ ਦਿੱਤੀ ਐਂਡ ਅੱਜ ਦਾ ਦਿਨ ਜਿਹੜਾ ਹੈ ਉਹ ਬਹੁਤ ਹੀ ਵਧੀਆ ਨਿਕਲਿਆ।
ਕਰਤਾਰ ਦੇ ਰੰਗ ਕਿਵੇਂ ਦੇ ਲੱਗੇ ਅੱਜ ਤੁਹਾਨੂੰ ਦੇਖ ਕੇ? ਕਿਉਂਕਿ ਬੜੀਆਂ ਚੀਜ਼ਾਂ ਹੁੰਦੀਆਂ ਨੇ, ਬੰਦੇ ਵਿਸ਼ਵਾਸ ਨਹੀਂ ਕੀਤਾ ਜਾ ਸਕਦਾ ਇੱਕਦਮ। ਅੱਜ ਕਰਤਾਰ ਦੇ ਰੰਗ ਤਾਂ ਹੂਬਹੂ ਦੇਖੇ।
ਵਾਹਿਗੁਰੂ ਦੀ ਮਿਹਰ ਹੈ ਔਰ ਮੈਨੂੰ ਲੱਗਦਾ ਵੀ ਜਦੋਂ ਤੁਸੀਂ ਪੋਜ਼ੀਟਿਵਿਟੀ ਦੀਆਂ ਵਾਈਬਸ ਜਿਹੜੀਆਂ ਨੇ ਯੂਨੀਵਰਸ 'ਚ ਭੇਜਦੇ ਹੋ ਔਰ ਜਦੋਂ ਇੰਨੇ ਲੋਕੀ ਇਕੱਠੇ ਭੇਜਦੇ ਆ ਔਰ ਉਹਦਾ ਉਹਦਾ ਰਿਜ਼ਲਟ ਤੇ ਵਧੀਆ ਹੀ ਆਉਂਦਾ ਆ।
ਮੈਮ ਭਾਵੁਕ ਹੋ ਰਹੇ ਹੋ ਤੁਸੀਂ ਵੀ, ਸਭ ਦੀਆਂ ਅੱਖਾਂ ਭਰ ਆਈਆਂ ਨੇ। ਇੱਕ ਉਦੋਂ ਅੱਖਾਂ ਭਰੀਆਂ ਸੀ ਜਦੋਂ Sidhu ਗਿਆ, ਉਨੱਤੀ ਮਈ ਕਾਲੀ ਰਾਤ ਸੀਗੀ। ਅੱਜ ਵੀ ਸਭ ਦੀਆਂ ਅੱਖਾਂ ਭਰ ਰਹੀਆਂ ਨੇ ਕਿ Sidhu ਵਾਪਸ ਆ ਗਿਆ, ਅਜਿਹੇ ਕਿਹਾ ਜਾ ਰਿਹਾ।
ਬਿਲਕੁਲ, because ਥੋੜ੍ਹੇ ਦਿਨ ਥੋੜ੍ਹੇ ਮਹੀਨਿਆਂ ਪਹਿਲਾਂ ਜਦੋਂ ਪ੍ਰੋਟੈਸਟ ਹੋ ਰਿਹਾ ਸੀਗਾ Sidhu ਦਾ ਤੇ Sidhu ਦੇ ਭਤੀਜੇ ਨੇ ਮੇਰੀ ਗੋਦੀ 'ਚ ਬਹਿ ਕੇ ਮੈਨੂੰ ਇਹ ਗੱਲ ਦੱਸੀ ਸੀਗੀ ਐਂਡ ਉਹ ਅਸੀਂ ਕੋਈ ਚੈਨਲ ਸੀਗਾ ਉਹਨਾਂ ਉਹਦੇ ਸਾਹਮਣੇ ਵੀ ਮੈਂ ਉਹਨੂੰ ਕਿਹਾ ਸੀਗਾ ਕਿ ਬੋਲ, ਐਂਡ ਔਰ ਉਹ ਗੱਲ ਮੈਨੂੰ ਅੱਜ ਯਾਦ ਆਈ ਕਿ ਐਕਚੁਅਲ 'ਚ ਉਹ ਬੱਚੇ ਨੇ ਜਿਹੜਾ ਡ੍ਰੀਮ ਵੇਖਿਆ ਸੀਗਾ ਉਹ ਪੂਰਾ ਹੋ ਗਿਆ।
ਹੂੰ ਇੱਕ Sidhu ਦਾ ਗਾਣਾ ਸੀਗਾ ਕਿ ਦੱਸ ਉਹਨਾਂ ਨੂੰ ਪ੍ਰਾਹੁਣਾ ਤੁਹਾਡਾ ਫੇਰ ਆ ਗਿਆ, ਸੁਣਿਆ ਤੁਸੀਂ?
ਅੱਛਾ, ਹਾਂਜੀ, ਸੁਣਿਆ।
ਹੁਣ ਕਈਆਂ ਨੂੰ ਤਾਂ ਲੇਲੜੀਆਂ ਪੇਲੜੀਆਂ ਪੈ ਗਈਆਂ ਹੋਣਗੀਆਂ ਇਹ ਆ ਕੇ ਵੀ Sidhu ਦਾ ਭਰਾ ਆ ਗਿਆ ਛੋਟਾ ਹੁਣ।